ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਹੁਤ ਬਹੁਤ ਧੰਨਵਾਦ ਸਰਪੰਚ ਸਾਹਿਬ ਤੁਹਾਡਾ, ਜਿਨ੍ਹਾਂ ਨੇ ਇਹ ਉਪਰਾਲਾ ਕੀਤਾ ਵੀ ਜੋ ਕਿ ਆਪਣਾ ਵਾਟਰ ਵਰਕਸ ਦਾ ਪਾਣੀ ਆਪਾਂ ਪਿਛਲੇ ਚਾਰ ਪੰਜ ਸਾਲਾਂ ਤੋਂ ਵਾਂਝੇ ਹਾਂ ਨਹਿਰੀ ਪਾਣੀ ਪੀਣ ਲਈ, ਉਸ ਦੀ ਖਾਲ ਦੀ ਮੁਰੰਮਤ ਆਪਾਂ ਸ਼ੁਰੂ ਕਰੀ ਹੈ। ਪਹਿਲਾਂ ਸਫਾਈ ਕਰਾਂਗੇ, ਫਿਰ ਜਿੱਥੇ ਬਜਰੀ ਪਊਗੀ ਜਾਂ ਇੱਟਾਂ ਲੱਗਣਗੀਆਂ, ਉਹ ਆਪਾਂ ਕਰਵਾ ਕੇ ਆਪਾਂ ਆਪਣਾ ਟੀਚਾ ਹੈ ਵੀ ਆਪਾਂ ਪੰਦਰਾਂ ਜਾਂ ਵੀਹ ਦਿਨਾਂ ਵਿੱਚ ਦੀ ਇਹ ਆਪਾਂ ਪਾਣੀ ਪਿੰਡ ਵਾਸੀਆਂ ਨੂੰ ਪਿਆਉਂਦੇ ਹੋ ਜਾਈਏ, ਜੋ ਕਿ ਵਾਟਰ ਵਰਕਸ ਦਾ ਪਾਣੀ ਆਪਾਂ ਨੂੰ ਚਾਰ ਪੰਜ ਸਾਲ ਤੋਂ ਬੰਦ ਪਿਆ ਹੈ। ਉਸ ਲਈ ਆਪਾਂ ਇਹ ਉਪਰਾਲਾ ਕੀਤਾ ਹੈ ਵੀ ਆਪਾਂ ਪਾਣੀ ਪਿਆਉਂਦੇ ਹੋਈਏ। ਬਹੁਤ ਬਹੁਤ ਧੰਨਵਾਦ ਸਰਪੰਚ ਸਾਹਿਬ ਤੁਹਾਡਾ, ਜੋ ਮੈਨੂੰ ਮੇਰੀ ਡਿਊਟੀ ਲਵਾਈ ਵੀ ਹਰਪ੍ਰੀਤ, ਇਹ ਆਪਾਂ ਕੰਮ ਪਹਿਲ ਦੇ ਆਧਾਰ ਤੇ ਕਰੀਏ। ਤੇ ਆਪਾਂ ਜਿੱਥੇ ਬਜਰੀ ਪਊਗੀ, ਮਾੜੀ ਮੋਟੀ ਬਜਰੀ ਪਾ ਦਿਆਂਗੇ ਜੀ, ਤੇ ਜਿੱਥੇ ਆਪਣਾ ਕੋਈ ਇੱਟ ਲੱਗਦੀ ਹੈ, ਉਹ ਇੱਟ ਲਾ ਦਾਂਗੇ। ਬਸ ਪੰਦਰਾਂ ਵੀਹ ਦਿਨਾਂ 'ਚ ਸਰ ਆਪਾਂ ਵਧੀਆ। ਤੁਹਾਡਾ ਬਹੁਤ ਬਹੁਤ ਜ਼ਿਆਦਾ ਧੰਨਵਾਦ, thank you, ਬੜੀ ਮਿਹਰਬਾਨੀ।